ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਅੱਜ ਆਇਆ ਆਪਣੇ ਕੋਲ ਬਹੁਤ ਜ਼ਿਆਦਾ, ਬਹੁਤ ਹੀ ਸੋਹਣਾ, ਪੂਰਾ ਅਮੇਜ਼ਿੰਗ, ਬਹੁਤ ਹੀ ਸੁਪਰ ਕੁਆਲਿਟੀ ਦਾ ਬੈੱਡ ਸ਼ੀਟਾਂ ਤੇ ਰਜਾਈਆਂ। ਬਹੁਤ ਸੋਹਣੀਆਂ ਰਜਾਈਆਂ ਨੇ। ਇਹਨਾਂ ਰਜਾਈਆਂ ਨੂੰ ਨਾ ਦੇਖ ਕੇ ਤੇ ਆਪਾਂ ਕਿੰਨਿਆਂ ਦੇ ਬਲੌਗ ਵੀ ਦੇਖਦੇ ਹਾਂ, ਹਨਾ, ਸ਼ਾਰਟ ਵੀਡੀਓ ਵੀ ਦੇਖਦੇ ਹਾਂ, ਕਿੰਨੇ ਲੋਕਾਂ ਕੋਲ ਹੁੰਦੀਆਂ ਨੇ ਐਵੇਂ ਦੀਆਂ ਰਜਾਈਆਂ ਤੇ ਦਿਲ ਕਰਦਾ ਆਪ ਵੀ ਹੁਣੀ ਲੈ ਲਓ, ਹਨਾ। ਇੱਕ ਗੱਲ ਹੈ, ਚਲੋ ਤਾਂ ਮੈਂ ਤਾਂ ਚਲੋ ਸੇਲ ਕਰਦੀ ਹਾਂ, ਮੈਨੂੰ ਜਿਹੀ ਜਿਹੀ ਮੈਂਨੇ ਸੇਲ ਕਰਤੀ, ਜਿਹੀ ਜਿਹੀ ਮੈਂਨੇ ਆਪ ਲੈ ਲਈ, ਮੇਰੇ ਲਈ ਇਕੁਅਲ ਗੱਲ ਹੈ। ਤੇ ਬਹੁਤ ਸੋਹਣੀ ਹੈ ਜੀ। ਚਲੋ ਇਹ ਤਾਂ ਹਾਸੀ ਮਜ਼ਾਕ ਦੀਆਂ ਗੱਲਾਂ, ਹੁਣ ਕਰਦੇ ਹਾਂ ਮੇਨ ਮੁੱਦੇ ਦੀ ਗੱਲ। ਇਹ ਮਾਲ ਨਾ ਜੀ ਹੁਣ ਆਪਾਂ ਖੋਲਾਂਗੇ ਕੱਲ, ਇਹ ਨਾ ਹੁਣੀ ਮੰਗਵਾਇਆ ਅੱਜ, ਸਗੋਂ ਮੈਨੂੰ ਆਪ ਨੂੰ ਖੁਦ ਨੂੰ ਟਾਈਮ ਨਹੀਂ ਲੱਗਿਆ ਹੈਗਾ, ਮੇਰੇ ਦੋ ਤਿੰਨ, ਹਾਂਜੀ। ਤੇ ਇਹ ਰਜਾਈਆਂ ਨਾ ਬਹੁਤ ਜ਼ਿਆਦਾ ਸੋਹਣੀਆਂ ਨੇ, ਪਰ ਇਹਨਾਂ ਨੂੰ ਹੁਣ ਮੈਂ ਖੋਲੂੰਗੀ ਕੱਲ੍ਹ ਨੂੰ। ਇੱਥੇ ਪਹਿਲਾਂ ਨੀਚੇ ਚੰਗੀ ਤਰ੍ਹਾਂ ਸੋਹਣਾ ਜਿਹਾ ਕੱਪੜਾ ਵਿਛਾ ਕੇ ਨਾ ਫਿਰ ਉਹਨਾਂ ਦੇ ਉੱਪਰ ਖੋਲੂੰਗੀ ਅੱਛੀ। ਬਾਕੀ ਤਾਂ ਜੀ ਚਾਹੇ ਆਪਾਂ ਕਿਸੇ ਹੋਰ ਭੈਣ ਭਾਈ ਦਾ ਵੀ ਮਾਲ ਖੋਲਦੇ ਹਾਂ, ਉਹ ਵੀ ਮੈਂ ਜਦੋਂ ਝਾੜੂ ਪੋਚਾ ਕਰਦੀ ਹਾਂ ਫੇਰ ਹੀ ਖੋਲਦੇ ਹਾਂ, ਕਦੇ ਵੀ ਐ ਨਹੀਂ ਹੈਗਾ ਵੀ ਉਹ ਆ, ਤਾਂ ਕਿ ਕੋਈ ਡਸਟ ਨਾ ਲੱਗ ਜਾਵੇ। ਆਪਣੀ ਜਾਨ ਤੋਂ ਵੱਧ ਪਿਆਰ ਪਿਆਰ ਕਰਦੀ ਹਾਂ ਮੈਂ ਆਪਣੇ ਬਿਜ਼ਨਸ ਨੂੰ, ਠੀਕ ਹੈ ਨਾ ਜੀ, ਜਿਸ ਦੇ ਬਲਬੂਤੇ ਤੇ ਅਸੀਂ ਜਿੰਦੇ ਹਾਂ, ਠੀਕ ਹੈ ਨਾ। ਮੈਨੂੰ ਬਹੁਤ ਸਾਲ ਹੋ ਗਏ ਕੰਮ ਕਰਦੀ ਨੂੰ, ਮੈਂ ਬੜੇ ਪਿਆਰ ਨਾਲ ਹੀ ਕੰਮ ਕਰਦੀ ਹਾਂ, ਪਰ ਅੱਜ ਮੈਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ ਜਾਣ ਦਾ। ਸਿਰਫ ਮੈਨੇ ਆਨਲਾਈਨ ਆਪਣੇ ਕੋਲ ਪੇਮੈਂਟ ਆਈ ਜੀ ਭੈਣ ਉਹਨਾਂ ਦੀ, ਆਨਲਾਈਨ 'ਚ ਆਪਾਂ ਨੇ ਉੱਧਰ ਉੱਧਰ ਨਾਲ ਦੀ ਨਾਲ ਟ੍ਰਾਂਸਫਰ ਕਰਤੀ ਤੇ ਆਪਣਾ ਘਰ ਆਪਣੇ ਮਾਲ ਮੰਗਵਾ ਲਿਆ। ਤੇ ਫਿਰ ਹੁਣੀ ਆਇਆ ਜੀ, ਤੇ ਹੁਣ ਫਿਰ ਮੈਂ ਕਿਹਾ ਚਲੋ ਬਸ ਸ਼ਾਮ ਹੋਣ ਵਾਲੀ ਹੈ, ਤੇ ਫਿਰ ਮੈਂ ਕਿਹਾ ਚਲ ਮੈਂ ਇੰਨਾ ਕੁ ਬਲੌਗ ਸ਼ੂਟ ਕਰਾਂ। ਮੈਂ ਕਹਿੰਦੀ ਹਾਂ ਇੰਨੀਆਂ ਜ਼ਿਆਦਾ ਸੋਹਣੀਆਂ ਚੀਜ਼ਾਂ ਨਾ, ਖੋਲ ਕੇ ਇਹਨੂੰ ਰਿਵੀਲ ਆਪਾਂ ਕੱਲ੍ਹ ਨੂੰ ਕਰਾਂਗੇ। ਤੁਸੀਂ ਖੁਦ ਇੰਨੇ ਹੈਰਾਨ ਹੋ ਜਾਓਗੇ ਕਿ ਦੀਦੀ ਤੁਹਾਡੇ ਕੋਲ ਕਿੰਨੀਆਂ ਸੋਹਣੇ ਸੋਹਣੇ ਰਜਾਈਆਂ ਆਉਂਦੀਆਂ ਨੇ, ਕਿੰਨੀਆਂ ਸੋਹਣੀਆਂ ਬੈੱਡ ਸ਼ੀਟਾਂ ਆਉਂਦੀਆਂ ਨੇ ਤੇ ਕਿੰਨੇ ਹੀ ਸੋਹਣੇ ਤੁਹਾਡੇ ਕੰਬਲਾਂ ਦੇ, ਚਾਹੇ ਇਹਨਾਂ ਨੂੰ ਇਹਨਾਂ ਰਜਾਈਆਂ ਦੇ ਉੱਪਰ ਕਵਰ ਕਰ ਲਓ, ਪਰ ਲੋੜ ਨਹੀਂ ਹੋਏਗੀ, ਕਿਉਂਕਿ ਇਹਦੇ ਨਾਲ ਦੀਆਂ ਰਜਾਈਆਂ ਆਪਾਂ ਪਹਿਲਾਂ ਸੇਲ ਕਰ ਚੁੱਕੇ ਹਾਂ। ਉੱਥੇ ਤੋਂ ਅੱਛਾ ਰਿਵਿਊ ਆਇਆ ਸੀ ਆਪਾਂ ਨੂੰ, ਉਹਨਾਂ ਨੇ ਕਿਹਾ ਤਾਂ ਕਿ ਇਹਨਾਂ ਦੇ ਉੱਪਰ ਕਵਰ ਚੜਾਉਣ ਦੀ ਜ਼ਰੂਰਤ ਹੈ ਨਹੀਂ, ਬਹੁਤ ਜ਼ਿਆਦਾ ਨਿੱਘੀਆਂ। ਪਰ ਇੱਕ ਗੱਲ, ਜਿਹੜੀਆਂ ਐਤਕੀ ਪਿੱਛੇ ਠੰਡ ਪਈ ਆ, ਉਹ ਠੰਡ ਦੇ ਵਿੱਚ ਆਪਾਂ ਨੂੰ ਫਿਰ ਵੀ ਲੋੜ ਪੈਂਦੀ ਹੈ ਚੜਾਉਣ ਦੀ, ਤਾਂ ਕਿ ਨਾਲੇ ਤਾਂ ਮੇਨ ਗੱਲ ਹੈ ਕਿ ਮੈਲੀ ਨਹੀਂ ਹੁੰਦੀ ਰਜਾਈ, ਤੇ ਦੂਜੀ ਗੱਲ ਹੈ ਕਿ ਨਾਲੇ ਫਿਰ ਸੈੱਟ ਹੋ ਜਾਂਦਾ। ਸੈੱਟ ਵੀ ਹੈਗੀ ਆ, ਸਭ ਕੁਛ ਹੈ ਜੀ, ਬਹੁਤ ਸੋਹਣੇ ਹੈ, ਬਹੁਤ ਵਧੀਆ। ਹਜੇ ਸਗੋਂ ਇੱਕ ਰਜਾਈ ਇੱਕ ਭੈਣ ਦੀ ਲਈ ਪਈ ਹੈ, ਉਹਨਾਂ ਦੀ ਹਾਫ ਪੇਮੈਂਟ ਮੈਂ ਦਿੱਤੀ ਹੋਈ ਆ। ਉਹ ਹੁਣ ਕੱਲ੍ਹ ਦੀ ਛੁੱਟੀ ਆ, ਉਹ ਹੁਣ ਫਰਾਈਡੇ ਆਏਗੀ ਆਪਣੇ ਕੋਲ। ਉਹ ਮੈਂ ਤੁਹਾਨੂੰ ਦਿਖਾਉਂਗੀ ਫਰਾਈਡੇ ਨੂੰ। ਉਹ ਵੱਡੇ ਵੱਡੇ ਫਲਾਰ ਵਾਲੀ ਹੈ ਜੀ, ਉਹਨਾਂ ਦਾ ਹੋਰ ਵੀ ਸਮਾਨ ਆਏਗਾ, ਸਗੋਂ ਹੁਣ ਫਰਾਈਡੇ ਨੂੰ ਉਹ ਵੀ ਆਪਾਂ ਉਹਨਾਂ ਦਾ ਸਮਾਨ ਚੁੱਕ ਲਿਆਵਾਂਗੇ, ਠੀਕ ਹੈ ਨਾ ਜੀ। ਤੇ ਬਾਕੀ ਸਮਾਨ ਬਹੁਤ ਜ਼ਿਆਦਾ ਸੋਹਣਾ ਹੁੰਦਾ। ਮੈਂ ਤੁਹਾਨੂੰ ਇੱਕ ਵਾਰੀ ਆਪ ਕੈਮਰਾ ਮਾਰ ਕੇ ਨਿਗਾਹ ਦਿਖਾ ਦਿੰਦੀ ਹਾਂ।
ਤੇ ਇਹਦੇ 'ਚ ਕੁਛ ਆਪਣੀ ਬਹੁਤ ਹਰਮਨ ਭੈਣਾਂ ਨੇ ਜਲੰਧਰ ਤੋਂ ਤੇ ਇੱਕ ਮੋਗੇ ਤੋਂ, ਇਹ ਉਹਨਾਂ ਦਾ। ਕੁਛ ਮੋਗੇ ਵਾਲਿਆਂ ਦਾ ਆਪਾਂ ਨੇ ਜੀ ਤਿੰਨ ਪਾਰਸਲ ਕੱਲ੍ਹ ਕੱਢਤੇ ਸੀ। ਹੈਂ?
इस टाइम संतरा।
ਲੈ ਲੈ, ਕੋਈ ਨਹੀਂ। ਤੇ ਤਿੰਨ ਪਾਰਸਲ ਜੀ ਮੈਂ ਉਹਨਾਂ ਦੇ ਕੱਲ੍ਹ ਕੱਢੇ ਸੀ, ਤਿੰਨਾਂ ਦੀ ਸਲਿੱਪਾਂ ਆਈਆਂ ਪਈਆਂ ਨੇ। ਤਿੰਨਾਂ ਦੀ ਸਲਿੱਪਾਂ, ਤਿੰਨ ਪਾਰਸਲ ਕੱਢੇ ਸੀ, ਤਿੰਨਾਂ ਦੀ ਸਲਿੱਪਾਂ ਦਾ ਟਾਈਮ, ਉਹਨਾਂ ਨੂੰ ਸੈਂਡ ਕਰਨ ਦਾ, ਸਲਿੱਪਾਂ ਸੈਂਡ ਕਰਨ ਦਾ ਮੈਨੂੰ ਹੁਣ ਤੱਕ ਟਾਈਮ ਨਹੀਂ ਲੱਗਿਆ ਹੈਗਾ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਹੁਣ ਕਰੂੰਗੀ ਸਗੋਂ। ਆ ਹੁਣ ਅੱਜ ਮੇਰੀ ਸਬਜ਼ੀ ਬਣੀ ਪਈ ਆ, ਮੈਂ ਕਿਹਾ ਚੱਲ ਹੁਣ ਮੈਂ ਥੋੜ੍ਹੀ ਫ੍ਰੀ ਆ, ਹੁਣ ਕਰੂੰਗੀ। ਤੇ ਇਹ ਉਹਨਾਂ ਦੀਦੀ ਦੇ ਹੀ ਹੈ ਦੋਨੋਂ, ਤੇ ਬਹੁਤ ਜ਼ਿਆਦਾ ਸੋਹਣੇ ਆ ਜੀ, ਬਹੁਤ ਪਿਆਰੇ ਹੈ। ਇੰਨੀ ਪਿਆਰੀ ਆਈਟਮ ਹੈ ਨਾ ਜੀ, ਡਿਫਰੈਂਟ ਡਿਫਰੈਂਟ ਕਲਰ ਹੈ, ਡਿਜ਼ਾਈਨ ਦੋਨਾਂ ਦਾ ਸੇਮ ਹੈ, ਕਲਰ ਡਿਫਰੈਂਟ ਡਿਫਰੈਂਟ ਹੈ। ਤੇ ਆਹ ਆਪਣੇ ਭੈਣ ਦੇ ਆ ਜੀ, ਸਗੋਂ ਕਵਰ ਵੀ ਦਿੰਦੇ ਆ ਨਾ ਨਾਲ। ਜਦੋਂ ਤਾਂ ਆਪਾਂ ਪਾਰਸਲ ਕਰਦੇ ਆ, ਮੈਂ ਇੱਕ ਇਸ ਦੀ ਵੀ ਬਹੁਤ ਬੜੀ ਗੱਲ ਤੁਹਾਨੂੰ ਦੱਸਾਂਗੀ। ਜਦੋਂ ਤਾਂ ਆਪਾਂ ਇੱਧਰੋਂ ਪਾਰਸਲ ਕਰਦੇ ਆ, ਉਦੋਂ ਤਾਂ ਇਹ ਸਾਰਾ ਸਮਾਨ ਚਾਹੇ ਉਹ ਫੋਰਨ ਕੰਟਰੀ ਜਾਂਦਾ, ਚਾਹੇ ਉਹ ਪੰਜਾਬ ਦੇ ਵਿੱਚ ਵੀ ਕਿਸੇ ਭੈਣ ਕੋਲ ਜਾਂਦਾ, ਤਾਂ ਇਹ ਕਵਰ ਨਾ ਮੇਰੇ ਕੋਲ ਹੀ ਰਹਿ ਜਾਂਦਾ। ਨਾ ਜਾਣੇ ਕਿੰਨੇ ਕੁ ਇਹ ਕਵਰ ਮੈਂ ਲੋਕਾਂ ਨੂੰ ਵੰਡਤੇ ਆ ਤੇ ਕਿੰਨੇ ਕੁ ਕਵਰ ਇਹ ਮੈਂ ਕੂੜੇ ਵਾਲੇ ਨੂੰ ਵੀ ਚੁਕਾ ਦਿੰਦੀ ਹਾਂ, ਕਿਉਂਕਿ ਮੇਰੇ ਕੋਲ ਨਾ ਖੁਦ ਕੋਲ ਵੀ ਬਹੁਤ ਹੋ ਗਏ। ਸਗੋਂ ਮਨ ਭਰ ਗਿਆ, ਇੰਨਾ ਮਨ ਭਰ ਗਿਆ, ਮੈਂ ਸੋ ਕਹਿ ਕਹਿ ਕੇ ਆਪ ਦਿੰਦੀ ਹਾਂ ਵੀ ਆਹ ਲੈ ਲਓ। ਇੱਕ ਦਿਨ ਇੱਕ ਆਂਟੀ ਨੇ ਇੰਨਾ ਵਹਿਮ ਕਰਿਆ, ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਆਂਟੀ ਮੇਰੇ ਕੋਲ ਬਹੁਤ ਸਾਰੇ ਕਵਰ ਪਏ ਆ, ਵੀ ਇਹ ਤੁਸੀਂ ਲੈਣੇ ਆ? ਪਹਿਲਾਂ ਤਾਂ ਉਹ ਮੇਰੇ ਮੂੰਹ ਕੰਨੀ ਦੇਖੀ ਗਈ, ਨਾਲੇ ਜਾਣਦੀ ਸੀ, ਤੇ ਹੁਣ ਮੈਂ ਨਾਮ ਤਾਂ ਲਊਂਗੀ ਨਹੀਂ। ਤੇ ਪਹਿਲਾਂ ਮੇਰੇ ਮੂੰਹ ਕੰਨੀ ਦੇਖੀ ਗਈ, ਫਿਰ ਮੇਰੇ ਤਾਂ ਦੇਖੋ ਜੀ ਸਮਾਨ ਦੇ ਆਂਦੇ ਆ ਹਨਾ, ਮੈਂ ਕਿਆ ਇਸ ਦਾ ਟੂਣਾ ਕਰੂੰਗੀ, ਮੇਰੀ ਖੁਦ ਦੀ ਹਾਸੀ ਆਈ। ਤੇ ਕਹਿੰਦੇ ਨਾ, ਕਹਿੰਦੇ ਬੇਟੇ ਨਾ, ਲੈਣੇ ਨਹੀਂ ਹੈਗੇ, ਸੋਚ ਕੇ ਜੇ ਬੋਲੇ ਆਂਟੀ, ਇੰਨਾ ਸੋਚ ਕੇ। ਉਹਨਾਂ ਦੇ ਨਾ ਮਿਸਤਰੀ ਲੱਗਾ ਹੋਇਆ ਸੀ, ਉਹ ਮਿਸਤਰੀ ਸੁਣ ਰਿਹਾ ਸੀ, ਕਹਿੰਦਾ ਕਿਆ ਗੱਲ ਹੈ ਬੇਟੇ, ਵੀ ਕਿਆ ਦੇ ਰਹੇ ਹੋ ਤੁਸੀਂ? ਮੈਂ ਕਿਹਾ ਅੰਕਲ ਜੀ ਮੇਰੇ ਕੋਲ ਨਾ ਕਵਰ ਹੈ, ਮੈਂ ਇਹ ਕੰਮ। ਕਹਿੰਦਾ ਹਾਂ ਮੈਂ ਤੁਹਾਨੂੰ ਦੇਖਿਆ, ਤੁਸੀਂ ਆਟੋ ਦੇ ਵਿੱਚ ਕਾਫੀ ਕਾਫੀ ਸਮਾਨ ਲੈ ਕੇ ਆਉਂਦੇ। ਕਹਿੰਦਾ ਅੱਛਾ, ਕਹਿੰਦਾ ਮੈਨੂੰ ਦੇ ਦਿਓ। ਹਾਏ, ਉਸ ਤੋਂ ਬਾਅਦ ਵੀ ਅੰਕਲ ਕਹਿੰਦਾ ਬੇਟੇ ਹੁਣ ਜਦੋਂ ਹੋਰ ਖਾਲੀ ਹੋਣਗੇ ਨਾ ਫਿਰ ਮੈਨੂੰ ਦੇ ਦਿਓ। ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਬਾਹਰ ਸਮਾਨ ਜਾਏਗਾ ਨਾ, ਬਾਹਰ ਤਾਂ ਚਲੋ ਜੋ ਮਰਜ਼ੀ ਹੈ, ਕਦੇ ਵੀ ਨਹੀਂ ਇਹ ਜਾ ਪਾਣਗੇ, ਕਿਉਂਕਿ ਇਹਨਾਂ ਕਵਰਾਂ ਦੇ ਵਿੱਚ ਜੇ ਅਸੀਂ ਭੇਜਾਂਗੇ ਨਾ ਤਾਂ ਇਹਦਾ ਫਲਾਵਟੀ ਵਜਨ ਬਹੁਤ ਜ਼ਿਆਦਾ ਹੋ ਜਾਊਗਾ, ਤਾਂ ਫਿਰ ਬਹੁਤ ਜ਼ਿਆਦਾ ਪੈਸੇ ਲੱਗਣਗੇ। ਇਸ ਕਰਕੇ ਫਿਰ ਇਹ ਵਾਲੀ ਚੀਜ਼ ਤਾਂ ਆਪਾਂ ਭੇਜਦੇ ਨਹੀਂ।
कंबल आते थे आपके पास?
ਹੈਂ?
एक टैची वाले कंबल भी आते थे।
ਟੈਚੀ ਵਾਲੇ ਕੰਬਲ ਬਹੁਤ ਰੇਟ ਹਾਈ ਹੋ ਗਿਆ, ਪਹਿਲਾਂ ਆਉਂਦੇ ਹੁੰਦੇ ਸੀ। ਉਹ ਸਾਡੀ ਇੱਕ ਭੈਣ ਅਮਰੀਕਾ ਦੇ ਵਿੱਚ, ਉਹਨਾਂ ਨੇ 2022 ਦੇ ਵਿੱਚ ਮੰਗਵਾਏ ਸੀਗੇ, ਦੀਵਾਲੀ ਦੇ ਦਿਨਾਂ ਦੇ ਵਿੱਚ, ਪਤਾ ਨਹੀਂ ਤਿੰਨ ਪਤਾ ਨਹੀਂ ਚਾਰ ਕੰਬਲ ਮੰਗਵਾਏ ਸੀਗੇ। ਉਹ ਅਟੈਚੀ ਦੇ ਵਿੱਚ ਆਉਂਦੇ ਸੀ, ਜਿਹੜੀ ਐਨ ਆਪਣੀ ਵਧੀਆ ਅਟੈਚੀ ਹੁੰਦੀ ਆ। ਹੁਣ ਉਸ ਕੰਬਲ ਦਾ ਰੇਟ ਪਤਾ ਬੇਟੇ ਕਿੱਥੇ ਪਹੁੰਚ ਗਿਆ? 9.5, 10 ਹਜ਼ਾਰ ਦਾ ਕੰਬਲ ਦਾ ਰੇਟ ਹੋ ਗਿਆ। ਉਹ ਸ਼ਹਿਨਸ਼ਾਹ ਕੰਬਲ ਸੀਗਾ।
ਮੋਂਟੀ ਕਾਰਲੋ ਦਾ ਸ਼ਹਿਨਸ਼ਾਹ ਕੰਬਲ ਸੀ, ਉਹ ਇਹਨਾਂ ਨੇ ਲਿਆਣਾ ਹੀ ਬੰਦ ਕਰਤਾ ਇਹ ਦੁਕਾਨ ਵਾਲਿਆਂ ਨੇ। ਕਹਿੰਦੇ ਅਸੀਂ ਲਿਆਂਦੇ ਨਹੀਂ ਮੈਡਮ ਜੀ, ਸਾਨੂੰ ਖੁਦ ਨੂੰ ਮਹਿੰਗਾ ਪੈ ਰਿਹਾ, ਤੁਸੀਂ ਕਿਆ ਸੇਲ ਕਰੋਗੇ? ਹੁਣ ਉਹਦੀ ਨਕਲ ਨਹੀਂ ਆਂਦੀ, ਉਸੇ ਦੇ ਜਿਹੜੇ 3 ਨੰਬਰ ਨੀਚੇ ਦੇ ਨਾ, ਉਹ ਆਉਣ ਲੱਗ ਗਏ, ਉਹ ਵੀ ਬਹੁਤ ਵਧੀਆ ਨੇ, ਪਰ ਸ਼ਹਿਨਸ਼ਾਹ ਨਹੀਂ ਆ ਰਿਹਾ ਹੈਗਾ, ਮਹਿੰਗਾ ਬਹੁਤ ਹੋ ਗਿਆ। ਤੇ ਇਹ ਗੱਲ ਹੈ ਜੀ, ਇਹ ਬਾਤ ਹੈ। ਮੈਂ ਕਿਹਾ ਦੱਸ, ਮੇਰਾ ਬਿਜ਼ਨਸ ਹੈ, ਮੈਂ ਕਿਉਂ ਕਰੂੰਗੀ ਕਿਸੇ ਤੇ? ਆਂਟੀ ਨੇ ਲਿਆ ਹੀ ਨਹੀਂ ਹੈਗਾ, ਆਂਟੀ ਤਾਂ ਉੱਥੇ ਤੋਂ ਚਲੇ ਗਏ। ਆਂਟੀ ਨੂੰ ਐਂ ਹੋ ਗਿਆ ਕਿਤੇ ਧੱਕੇ ਤੇ ਹੀ ਗੱਲ ਨਾ ਪਾ ਦੇ। ਤੇ ਮੇਰੇ ਕੋਲ ਜਿਹੜਾ ਮੇਰਾ ਪੁਰਾਣਾ ਮਹੱਲਾ ਸੀ, ਮੇਰੀ ਗੀਤਾ ਨਗਰੀ, ਉੱਥੇ ਮੇਰੀਆਂ ਜਿਹੜੀਆਂ ਸਹੇਲੀਆਂ ਨੇ ਨਾ, ਸਰਦਾਰਾਂ ਦੀਆਂ ਬਹੂਆਂ, ਉਹ ਹੁਣ ਵੀ ਮੈਨੂੰ ਇੱਕ ਦਿਨ ਫੋਨ ਕਰਕੇ ਪੁੱਛ ਰਹੀਆਂ ਸੀ, ਕਹਿੰਦੀ, "ਦੀਦੀ, ਉਹ ਨਹੀਂ ਆਏ ਹੈਗੇ ਤੁਹਾਡੇ ਕੋਲ ਜਿਹੜੇ ਕਵਰ ਤੁਸੀਂ ਸਾਨੂੰ ਪਹਿਲਾਂ ਦਿੰਦੇ ਹੁੰਦੇ ਸੀ?" ਕਿਉਂਕਿ ਸ਼੍ਰੀ ਵਾਹਿਗੁਰੂ ਜੀ ਦੀ ਕਿਰਪਾ ਨਾਲ, ਮੇਰੇ ਕ੍ਰਿਸ਼ਨ ਭਗਵਾਨ ਜੀ ਦੀ ਕਿਰਪਾ ਨਾਲ ਪਰਮਾਤਮਾ ਨੇ ਮੇਰਾ ਬਹੁਤ ਅੱਛਾ ਕੰਮ ਚਲਾਇਆ ਸੀ ਮੇਰਾ ਉਸ ਘਰ ਦੇ ਵਿੱਚ ਵੀ, ਜਿਸ ਨੂੰ ਅੱਜ ਵੀ ਯਾਦ ਕਰਨ ਲੱਗੇ ਮੇਰਾ ਮਨ ਅੱਜ ਵੀ ਬਹੁਤ ਭਰਦਾ ਹੈ। ਉਹ ਘਰ ਨੂੰ ਮੈਂ ਅੱਜ ਵੀ ਬਹੁਤ ਪਿਆਰ ਕਰਦੀ ਹਾਂ। ਕਦੀ ਕਦੀ ਨਾ ਜਿਸ ਦਿਨ ਮੈਨੂੰ ਸੁਪਨਾ ਆ ਜਾਂਦਾ, ਉਸ ਦਿਨ ਮੇਰਾ ਸਾਰਾ ਦਿਨ ਮਨ ਨਹੀਂ ਲੱਗਦਾ ਹੈਗਾ ਉਸ ਘਰ ਦਾ, ਕਿਉਂਕਿ ਉਸ ਘਰ 'ਚ ਮੈਂ ਵਿਆਹੀ ਆਈ ਸੀ ਤੇ ਹਰ ਇੱਕ ਇੱਟ ਦੇ ਨਾਲ ਮੇਰੀ ਬੜੀ ਯਾਦ ਜੁੜੀ ਸੀ। ਤੇ ਉੱਥੇ ਜਿਹੜੀਆਂ ਮੇਰੀਆਂ ਜਿੰਨੀਆਂ ਵੀ ਸਾਰੀਆਂ ਸਖੀਆਂ, ਇੱਕ ਮਿੰਟ ਬੇਟੇ।
अरे, बात करनी है, ਇੱਟਾਂ आपके साथ बोलती थी?
ਬੇਟੇ, ਇੱਟਾਂ ਨਾ ਇਨਸਾਨ ਨਾਲੋਂ ਜ਼ਿਆਦਾ ਗੱਲਾਂ ਕਰਦੀਆਂ। ਅਕਸ਼ੇ ਪੁੱਛ ਰਿਹਾ, ਕਹਿੰਦਾ, "ਇੱਟਾਂ ਆਪਕੇ ਸਾਥ ਬੋਲਤੀ ਵੀ ਬੋਲਤੀ ਥੀ?" ਮੈਂ ਕਿਹਾ, "ਹਾਂ ਪੁੱਤ, ਉਹ ਮੇਰੇ ਨਾਲ ਗੱਲਾਂ ਕਰਦੀਆਂ ਤੀਆਂ।" ਜਦੋਂ ਆਪਾਂ ਨੂੰ ਕੋਈ ਗੱਲ ਦੀ ਸਮਝ ਨਾ ਆਵੇ, ਆਪਾਂ ਪਏ ਹੋਈਏ ਜਾਂ ਆਪਾਂ ਬੈਠੇ ਹੋਈਏ, ਆਪਾਂ ਨੂੰ ਕੋਈ ਗੱਲ ਔੜੇ ਨਾ, ਤਾਂ ਅਸੀਂ ਦੀਵਾਰਾਂ ਦੇ ਨਾਲ ਵੀ ਅਸੀਂ ਗੱਲਾਂ ਕਰ, ਕੋਈ ਸਲਾਹ ਕਰਕੇ ਨਾ, ਆਪਣੇ ਦਿਮਾਗ ਲੜਾ ਕੇ ਕੋਈ ਅੱਛੇ ਰਸਤੇ ਪੈ ਜਾਂਦੇ ਹਾਂ। ਬੇਟੇ, ਗੱਲ ਹੁੰਦੀ ਹੈ ਸਾਰੀ ਸਮਝ ਦੀ, ਠੀਕ ਹੈ ਨਾ? ਲੋ ਜੀ, ਬਲੌਗ ਇਸ ਤਰ੍ਹਾਂ ਹੀ ਫਿਰ ਬਹੁਤ ਲੰਬਾ ਹੋ ਜਾਊਗਾ। ਸਮਾਨ ਦਿਖਾਉਂਗੀ ਜੀ ਮੈਂ ਕੱਲ੍ਹ ਨੂੰ ਖੋਲ੍ਹ ਕੇ ਸੋਹਣਾ ਸੋਹਣਾ। ਐਦਾਂ ਨਹੀਂ ਬੇਟੇ, ਮਜ਼ਾਕ ਨਹੀਂ ਕਰੀਦਾ ਹੁੰਦਾ, ਗੱਲ ਨੂੰ ਸੀਰੀਅਸ ਲਈਦਾ ਹੁੰਦਾ। ਤੇ ਚਲੋ ਜੀ, ਆਪਾਂ ਹੁਣ ਬਲੌਗ the and ਇੱਥੇ ਹੀ ਕਰਦੇ ਹਾਂ। ਤੇ ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਨ੍ਹਾਂ ਨੇ ਨਹੀਂ ਕਰਿਆ, ਵੀਡੀਓ ਵਾਚ ਕਰਦੇ ਨੇ ਪਰ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਵੀ 100% ਕਰ ਦਿਆ ਕਰੋ, ਠੀਕ ਹੈ ਨਾ ਜੀ? ਸਾਰਾ ਕੁਝ ਜੁੜਨ ਦੇ ਨਾਲ ਹੀ YouTube ਕੁਝ ਕਰਦਾ। ਤੇ ਬਾਕੀ ਵੀਡੀਓ the and ਇੱਥੇ ਹੀ ਕਰਦੇ ਆ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਫੇਰ ਉਹੀ ਗੱਲ, ਸਬਸਕ੍ਰਾਈਬ ਕਰ ਦਿਓ। ਚਲੋ ਜੀ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।